ਤੇ ਇਹ ਤੇ ਪਾਰਟੀ ਦੇ ਲੀਡਰਾਂ ਨੂੰ ਮਹਿਸੂਸ ਹੋਣ ਲੱਗ ਗਿਆ ਸੀ ਵੀ ਸ਼ਾਇਦ ਘੁਬਾਇਆ ਨੂੰ ਜੇ ਨਹੀਂ ਕੱਢਦੇ ਤਾਂ ਪਤਾ ਨਹੀਂ ਪਾਰਟੀ ਦਾ ਇਹ ਕੀ ਹੋਊਗਾ। ਜਦ ਕਿ ਮੈਂ
ਪਰ ਜੇਕਰ ਗੱਲ ਕਰ ਲਈਏ ਡਿਵੈਲਪਮੈਂਟ ਦੀ ਤਾਂ ਘੁਬਾਏ ਦੇ ਅੰਦਰ ਵੀ ਤਾਂ ਸੜਕਾਂ ਕਾਫੀ ਟੁੱਟੀਆਂ ਭੱਜੀਆਂ ਦਿਖਾਈ ਦੇ ਰਹੀਆਂ ਨੇ।
ਨਸ਼ੇ ਦੀ ਹੋਮ ਡਿਲੀਵਰੀ, ਅੱਜ ਤੁਸੀਂ ਇੱਥੇ ਬੈਠੇ ਹੋ, ਤੁਸੀਂ ਫੋਨ ਕਰੋ, ਤੁਹਾਡੇ ਘਰ 'ਚ ਨਸ਼ਾ ਫੋਨ ਤੇ ਹੀ ਨਸ਼ਾ ਜਿਹੜੇ ਉਹ ਅੱਜ ਇਹਨਾਂ ਦੇ ਏਜੰਟ ਛੱਡੇ ਹੋਏ ਆ।
ਫੋਨ ਤੇ ਨਸ਼ਾ ਮਿਲੇਗਾ? ਹਾਂ। ਤੇ ਪਿੱਛੇ ਜਿਹੇ ਇੱਕ ਹਲਕਾ ਵਿਧਾਇਕ ਦਾ ਜਿਹੜਾ ਬਿਆਨ ਬੜਾ ਵਾਇਰਲ ਹੋਇਆ ਸੀ ਪਿੰਡ ਨੂੰ ਲੈ ਕੇ, ਕਹਿੰਦੇ ਵੀ ਮੈਂ ਇੱਧਰ ਵਾਲੀ ਤਾਂ ਸੜਕ ਬਣਾ ਦਾਂਗਾ, ਪਰ ਮੈਨੂੰ ਸ਼ੇਰ ਸਿੰਘ ਘੁਬਾਇਆ ਵਾਲੀ ਜਿਹੜੀ ਘਰ ਨੂੰ ਜਾਂਦੀ ਸੜਕ ਬਾਰੇ ਨਾ ਕਿਹੋ, ਉਹ ਗੁੱਸਾ ਨਾ ਕਰਿਓ। ਇਹਦੇ ਬਾਰੇ ਕੀ ਕਹੋ?
ਤੇ ਇਹ ਤੁਸੀਂ ਲੀਡਰ ਬਣ ਸਕਦੇ। ਮੈਂ ਤੇ ਇਸੇ ਕਰਕੇ ਹੀ ਲਗਾਤਾਰ ਇੱਕੋ ਹਲਕੇ ਤੋਂ ਵਿੱਚੋਂ ਅਸੀਂ ਇਹ ਇਲੈਕਸ਼ਨ ਜਿੱਤਦੇ ਆ ਰਹੇ, ਨਹੀਂ ਤਾਂ ਅੱਜ ਕੱਲ੍ਹ ਲੀਡਰ ਇੱਕ 5 ਸਾਲ ਇੱਥੇ ਲਾਏ, 5 ਸਾਲ ਅਗਲੇ ਸਾਲ, ਤੀਜੇ 5 ਸਾਲ ਅੱਗੇ ਤੁਰ ਗਏ। ਬਸ ਪਿਛਲੀ ਵਾਰ ਮੈਨੂੰ ਟਿਕਟ ਮੇਰੀ ਵਿਰੋਧਤਾ ਕਰ ਰਿਹਾ ਸੀ ਕੈਪਟਨ ਅਮਰਿੰਦਰ ਸਿੰਘ ਜੀ, ਰਾਣੇ ਸੋਢੀ ਨੂੰ ਦੇਣੀ, ਪਰ ਮੇਰੇ ਨਾਲ ਕਮਿਟਮੈਂਟ ਜੋ ਰਾਹੁਲ ਜੀ ਨੇ ਕੀਤੀ ਸੀ, ਉਹਨਾਂ ਨੇ ਨਿਭਾਇਆ। ਬੇਸ਼ੱਕ ਮੈਂ ਉਦੋਂ ਇਲੈਕਸ਼ਨ ਹਾਰ ਗਿਆ, ਜੀ। ਪਰ ਮੈਂ
ਲੋਕਾਂ ਦੇ ਵਿੱਚ ਚਰਚਾਵਾਂ ਇਹ ਨੇ ਕਿ ਸ਼ੇਰ ਸਿੰਘ ਘੁਬਾਇਆ ਨੂੰ ਚੇਅਰਮੈਨ ਜਿਹੜਾ FCI ਦਾ ਲਗਾਇਆ ਗਿਆ, ਉਹ BJP ਸਰਕਾਰ ਦੇ ਵੱਲੋਂ ਲਗਾਇਆ ਗਿਆ, ਕਿ BJP ਸ਼ੇਰ ਸਿੰਘ ਘੁਬਾਇਆ ਦੇ ਜ਼ਰੀਏ Punjab ਦੇ ਵਿੱਚ ਪੈਰ ਤਾਂ ਨਹੀਂ ਜਮਾਉਣਾ ਚਾਹੁੰਦੀ?
ਨਹੀਂ, ਜਿੰਨੀਆਂ ਸਟੇਟਾਂ ਉਹਦੇ ਵਿੱਚੋਂ ਉਸੂਲ ਵਿੱਚ ਹਿੱਸਾ ਜਾਂਦਾ ਹੈ। ਤੇ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਕਿ ਮੈਨੂੰ ਪਤਾ ਹੈ, ਕੋਈ ਕਮੀਆਂ ਵੀ ਹੈ, ਕੋਈ ਕਰਨ ਵਾਲੇ ਕੰਮ ਹੈ। ਜੀ। ਉਹ ਦਫ਼ਤਰ ਚਾਲੂ ਹੋਊਗਾ, ਮੈਂ ਜੁਆਇਨਿੰਗ ਕਰ ਲਈ ਹੈ। ਤੇ ਜਾਂ ਕੁਛ ਜਿਹੜੀਆਂ ਇੱਥੇ ਰਿਪੋਰਟਾਂ ਆ ਰਹੀਆਂ ਕਿ ਦੁੱਧ ਜਿਹੜਾ ਗਲਤ ਫੈਕਟਰੀਆਂ ਬਣਾ ਕੇ ਕੁਝ ਲੋਕ ਕੈਮੀਕਲ ਵਿੱਚ ਪਾ ਕੇ ਉਹ ਨੁਕਸਾਨ ਨਕਲੀ ਦੁੱਧ ਤਿਆਰ ਕਰ ਰਹੇ, ਉਹ ਵੀ ਹੈ।
ਨਕਲੀ ਦੁੱਧ ਤਿਆਰ ਕੀਤਾ।
ਉਹ ਬੰਦੀ ਨਹੀਂ ਹੈ। ਕੁਝ ਲੋਕ ਜਿਹੜੇ ਆਪਣਾ ਫਾਇਦਾ ਲੈਣ ਕਰਕੇ ਆਪਣਾ ਗਲਤ ਤਰੀਕੇ ਦੇ ਨਾਲ ਨਾਂ ਪ੍ਰਚਾਰ ਕਰਦੇ, ਹੋਰ ਕਰਦੇ ਆ, ਪਰ ਅਸੀਂ ਜਿਹੜਾ ਇੱਥੇ ਧੜੇਬੰਦੀ ਨਹੀਂ ਹੋਣ ਦਿਆਂਗੇ। ਪਿੱਠ ਛੁਰਾ ਮਾਰਨ ਵਾਲੇ ਹੈਗੇ ਆ। ਜੀ। ਉਹ ਅੱਜ ਉਹ ਮੈਨੂੰ ਪਤਾ ਹੈ, ਉਹ ਆਪਦੇ ਅਹੁਦੇਦਾਰੀਆਂ ਲਈ ਬੈਠੇ ਆ। ਹਾਂ। ਤੇ ਅੱਜ ਕਿ ਇਲੈਕਸ਼ਨ ਦੇ ਵਿੱਚ ਉਹ ਲੱਤਾਂ ਵੱਢਦੇ ਆ ਤੇ ਫਾਇਦੇ ਲੈਣ ਪਿੱਛੋਂ ਅੱਗੇ ਆ ਜਾਂਦੇ, ਉਹਨਾਂ ਨੂੰ ਨਹੀਂ ਆਉਣ ਦਿਆਂਗੇ। ਮੇਰਾ ਸਟੈਂਡ ਜਿਹੜਾ ਹੈ ਮੇਰਾ ਸਪਸ਼ਟ ਹੈ। ਜੀ। ਜਿਹੜੇ ਬੰਦਿਆਂ ਨੇ ਗਦਾਰੀ ਕੀਤੀ ਹੈ, ਵੋਟਾਂ ਵੇਲੇ ਨਹੀਂ ਚੱਲੇ, ਅਸੀਂ ਉਹਨਾਂ ਨੂੰ ਕਦੇ ਨਹੀਂ ਨਾਲ ਲਾਂਗੇ।
ਇਹਦੇ ਵਿੱਚ ਕਹਿੰਦੇ ਪਰਿਵਾਰਕਵਾਦ ਜਿਹੜਾ ਨੌਜਵਾਨਾਂ ਨੂੰ ਰਾਜਨੀਤੀ ਤੋਂ ਦੂਰ ਕਰ ਰਿਹਾ ਹੈ। ਹਲਕੇ ਦੇ ਲੋਕਾਂ ਦੇ ਲਈ ਕੀ ਕੁਝ ਕਰ ਰਹੇ ਹੋ ਤੁਸੀਂ? ਹਲਕੇ ਦੇ ਲੋਕਾਂ ਦੇ ਲਈ ਕੋਈ ਖਾਸ ਚੀਜ਼ ਜਿਹਦੇ ਤੇ ਤੁਸੀਂ ਮਾਣ ਮਹਿਸੂਸ ਕਰ ਸਕਦੇ ਹੋ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਜਲਾਲਾਬਾਦ ਪੋਲਿਟਿਕਸ ਦੇ ਵਿੱਚ। ਅੱਜ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੇ ਇੱਕ ਐਸੇ ਆਗੂ ਦੇ ਨਾਲ, ਇੱਕ ਐਸੇ ਲੀਡਰ ਦੇ ਨਾਲ ਜੋ ਕਿ ਪਿਛਲੇ ਦੋ ਵਾਰ MLA ਅਤੇ ਤਿੰਨ ਵਾਰ MP ਦੇ ਸਫ਼ਰ ਤੈਅ ਕਰ ਚੁੱਕੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਲਾਲਾਬਾਦ ਦੇ ਉੱਪਰ ਅਤੇ ਹਲਕਾ ਫਿਰੋਜ਼ਪੁਰ ਦੇ ਗੱਲਬਾਤ ਕਰਾਂਗੇ ਪੂਰੀ, ਔਰ ਕਿਸ ਤਰ੍ਹਾਂ ਦੇ ਉਹਨਾਂ ਦਾ ਇਹ ਸਫ਼ਰ ਜਿਹੜਾ ਰਿਹਾ ਹੈ ਔਰ Punjab ਦੇ ਲੋਕਾਂ ਦੇ ਲਈ ਔਰ ਖਾਸ ਤੌਰ ਗੱਲ ਕਰ ਲਈਏ ਹਲਕੇ ਦੇ ਲੋਕਾਂ ਦੇ ਲਈ ਕੀ ਕੁਝ ਕਰ ਰਹੇ ਨੇ। ਕਰਾਂਗੇ ਕੁਝ ਤਿੱਖੇ ਸਵਾਲ, ਕੀ ਮਿਲਦੇ ਨੇ ਉਹਨਾਂ ਦੇ ਜਵਾਬ। ਆਓ ਪਹਿਲਾਂ ਸਵਾਗਤ ਕਰਦੇ ਹਾਂ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਸਾਡੇ ਨਾਲ ਰਹਿਣਗੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ। ਘੁਬਾਇਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਇਸ
thank you, ਮਿਹਰਬਾਨੀ ਸਰ, thank you.
Sir, ਤੁਸੀਂ ਦੋ ਵਾਰ MLA ਦਾ ਸਫ਼ਰ ਤੈਅ ਕੀਤਾ ਔਰ ਤੀਸਰੀ ਵਾਰ ਤੁਸੀਂ MP ਦਾ ਇਲੈਕਸ਼ਨ ਜਿੱਤੇ ਹੋ, ਕਿਵੇਂ ਦੇਖਦੇ ਹੋ ਇਸ ਸਫ਼ਰ ਨੂੰ?
ਦੇਖੋ, ਮੇਰੀ ਸਿਆਸਤ ਜਿਹੜੀ ਹੈ, ਪੋਲਿਟਿਕਸ ਹੈ ਜੀ, ਉਹ 1993 ਤੋਂ ਸ਼ੁਰੂਆਤ ਹੋਈ ਹੈ। ਮੈਂ ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਸਰਪੰਚ ਬਣਿਆ। ਜੀ। 94 ਦੇ ਵਿੱਚ ਮੈਂ ਬਲਾਕ ਸਮਿਤੀ ਦਾ ਮੈਂਬਰ ਬਣਿਆ ਸਰਪੰਚਾਂ ਦੇ ਵਿੱਚੋਂ ਵੋਟਾਂ ਲੈ ਕੇ। ਤੇ 97 ਵਿੱਚ ਮੈਨੂੰ ਅਸੈਂਬਲੀ ਦਾ ਟਿਕਟ ਮਿਲੀ ਤੇ 97 ਵਿੱਚ ਮੈਂ ਪਹਿਲੀ ਵਾਰ ਅਸੈਂਬਲੀ ਦਾ ਮੈਂਬਰ ਬਣਿਆ। ਉਸ ਤੋਂ ਬਾਅਦ 2007 ਦੇ ਵਿੱਚ ਦੁਬਾਰਾ ਇਲੈਕਸ਼ਨ ਲੜਿਆ। ਹਾਂਜੀ। ਅਸੈਂਬਲੀ ਦੀ Punjab ਚੋਂ ਸਭ ਤੋਂ ਵੱਧ ਲੀਡ ਨਾਲ ਜਿਹੜੀ ਸੀ ਉਹ ਜਲਾਲਾਬਾਦ ਹਲਕੇ ਦੀ ਚੋਣ ਜਿਹੜੀ ਉਹ ਜਿੱਤੀ।
ਹੁਣ ਤੱਕ ਤੁਸੀਂ ਵੱਡੀਆਂ ਲੀਡਾਂ ਦੇ ਨਾਲ ਜਿੱਤਦੇ ਆਏ ਹੋ। ਪਿੱਛੇ ਜੇ ਗੱਲ ਕਰ ਲਈਏ ਤਾਂ ਅਕਾਲੀ ਦਲ ਦੇ ਵਿੱਚ ਵੀ ਤੁਸੀਂ ਰਹੇ। ਅਕਾਲੀ ਦਲ ਛੱਡ ਕੇ ਤੁਸੀਂ ਕਾਂਗਰਸ ਦੇ ਵਿੱਚ ਆਏ, ਕੋਈ ਰੀਜ਼ਨ ਰਿਹਾ?
ਨਹੀਂ, ਇੱਥੇ ਛੱਡ ਕੇ ਆਉਣ ਵਾਲੀ ਗੱਲ ਨਹੀਂ ਹੈ। ਜੀ। ਮੈਂ ਪਾਰਟੀ ਦੇ, ਜਿੱਥੇ ਪਾਰਟੀ 'ਚ ਰਿਹਾ, ਮੈਂ ਵਫਾਦਾਰੀ, ਇਮਾਨਦਾਰੀ ਨਾਲ ਕੰਮ ਕੀਤਾ। ਹਾਂ। ਤੇ ਇਹ ਤੇ ਪਾਰਟੀ ਦੇ ਲੀਡਰਾਂ ਨੂੰ ਮਹਿਸੂਸ ਹੋਣ ਲੱਗ ਗਿਆ ਸੀ ਵੀ ਸ਼ਾਇਦ ਘੁਬਾਇਆ ਨੂੰ ਜੇ ਨਹੀਂ ਕੱਢਦੇ ਤਾਂ ਪਤਾ ਨਹੀਂ ਪਾਰਟੀ ਦਾ ਇਹ ਕੀ ਹੋਊਗਾ। ਜਦ ਕਿ ਮੈਂ ਤਾਂ ਬਿਲਕੁਲ ਇਮਾਨਦਾਰੀ ਦੇ ਨਾਲ ਅਕਾਲੀ ਦਲ ਦੇ ਵਿੱਚ ਰਿਹਾ ਔਰ ਵੱਡੇ ਲੀਡਰ ਜਿਹੜੇ ਆ ਮੇਰੇ ਮੁਕਾਬਲੇ ਤੇ ਹਮੇਸ਼ਾ ਇਲੈਕਸ਼ਨ ਲੜਦੇ ਰਹੇ। ਤੇ ਪਰਮਾਤਮਾ ਦੀ ਕਿਰਪਾ ਰਹੀ ਹੈ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਉਹ ਸਭ ਕੁਝ ਉਹਦੀ ਦੇਣ ਹੈ। ਅਸੀਂ ਸਿਰਫ ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਕਰਨ ਵਾਸਤੇ ਕੀਤੀ ਹੈ। ਜੀ। ਮੈਂ ਜਿਸ ਤਰ੍ਹਾਂ ਪਿੰਡ ਦਾ ਜਦੋਂ ਸਰਪੰਚ ਬਣਿਆ, ਉਸ ਵੇਲੇ ਵੀ ਮੇਰਾ ਸੁਭਾਅ ਇਹੀ ਸੀਗਾ। ਅੱਜ ਮੈਂ ਦੋ ਵਾਰ MLA ਰਹਿ ਕੇ, ਸਟੇਟ ਮਿਨਿਸਟਰ ਰਹਿ ਕੇ, ਪਾਰਲੀਮੈਂਟ ਦਾ ਤੀਜੀ ਵਾਰ ਮੈਂ MP ਬਣਿਆ। ਜੀ। ਤੇ ਅੱਜ ਵੀ ਮੈਂ ਲੋਕਾਂ ਦੇ ਨਾਲ ਜਿਹੜੀ ਮੇਰਾ ਮਿਲਵਰਤਨ ਹੈ, ਉਸੇ ਤਰ੍ਹਾਂ ਦੇ ਨਾਲ।
ਉਸੇ ਤਰ੍ਹਾਂ ਹੀ ਨਾਰਮਲ ਤਰੀਕੇ ਨਾਲ, ਜਿਵੇਂ ਸਰਪੰਚ ਮਿਲਦੇ ਉਵੇਂ ਕਹਿੰਦੇ ਮਿਲਣਾ।
ਬਿਲਕੁਲ ਉਸੇ ਤਰ੍ਹਾਂ ਹੀ ਜੋ ਮੈਂ ਡਿਸੀਜਨ ਕਰਦਾ ਜਾਂ ਜੋ ਮੈਨੂੰ ਪਤਾ ਜਿੱਥੇ ਲੱਗਦਾ ਕਿ ਕਿਸੇ ਦੇ ਨਾਲ ਕੋਈ ਜ਼ਿਆਦਤੀ ਜਾਂ ਧੱਕਾ ਹੈ, ਜੀ। ਉੱਥੇ ਮੈਂ ਆਪਦਾ ਆਪ ਤਾਂ ਜੋ ਮਰਜ਼ੀ ਗਵਾ ਲਾਂ, ਪਰ ਉਹਦਾ ਨੁਕਸਾਨ ਨਹੀਂ ਹੋਣ ਦਿੰਦਾ। ਤੇ ਐਸੇ ਕਰਕੇ ਜਿਹੜੇ ਲੋਕ ਹੈ ਮੈਨੂੰ ਪਿਆਰ ਕਰਦੇ ਹੈ, ਸਾਡੇ ਪਰਿਵਾਰ ਨੂੰ ਪਿਆਰ ਕਰਦੇ ਹੈ। ਤੇ ਕਿਉਂਕਿ ਮੈਂ ਕਿਸੇ ਦਾ ਕਦੇ ਨੁਕਸਾਨ ਨਹੀਂ ਕਰਦਾ। ਜੀ। ਨਾ ਮੈਂ ਜਾਤੀ ਤੌਰ ਤੇ ਕਿਸੇ ਦੇ ਉਲਟ ਕਦੇ ਕੋਈ ਗੱਲ ਕਰਦਾ। ਮੇਰਾ ਤਾਂ ਸਿਰਫ ਲੋਕਾਂ ਦੀ ਸੇਵਾ ਕਰਨਾ ਹੈ ਤੇ ਇਸੇ ਕਰਕੇ ਹੀ ਲਗਾਤਾਰ ਇੱਕੋ ਹਲਕੇ ਤੋਂ ਵਿੱਚੋਂ ਅਸੀਂ ਇਹ ਇਲੈਕਸ਼ਨ ਜਿੱਤਦੇ ਆ ਰਹੇ। ਨਹੀਂ ਤਾਂ ਅੱਜ ਕੱਲ੍ਹ ਲੀਡਰ ਇੱਕ 5 ਸਾਲ ਇੱਥੇ ਲਾਏ, 5 ਸਾਲ ਅਗਲੇ ਤਾਂ ਤੀਜੇ 5 ਸਾਲ ਅੱਗੇ ਤੁਰ ਗਏ। ਪਰ ਸਾਡਾ, ਅਸੀਂ ਕਿਹਾ ਕਿ ਅਸੀਂ ਇਲੈਕਸ਼ਨ ਲੜਨਾ ਤੇ ਸਾਡਾ ਇਸ ਆਪਣੇ ਘਰ ਤੋਂ ਇਸ ਇਲੈਕਸ਼ਨ ਤੋਂ ਲੜਨਾ। ਅੱਜ ਉਸੇ ਤਹਿਤ ਹੀ ਪਰਮਾਤਮਾ ਦੀ ਕਿਰਪਾ ਜਿਹੜੀ ਉਹ ਹੋਈ ਹੈ ਤੇ ਇਲੈਕਸ਼ਨ ਦੇ ਲੋਕਾਂ ਦੀ ਸੇਵਾ ਜਿਹੜੀ ਨਿਭਾ ਰਹੇ।
ਬੀਤੇ ਦਿਨੀਂ ਤੁਹਾਨੂੰ FCI ਦਾ ਚੇਅਰਮੈਨ ਐਲਾਨਿਆ ਗਿਆ, BJP ਦੇ ਵੱਲੋਂ ਐਲਾਨਿਆ ਗਿਆ।
ਦੇਖੋ, ਮੈਂ ਧੰਨਵਾਦੀ ਹਾਂ ਰਾਹੁਲ ਗਾਂਧੀ ਜੀ ਦਾ। ਹਾਂ। ਸਾਡੀ ਪਾਰਟੀ ਦੇ ਖੜਗੇ ਸਾਹਿਬ, ਸੋਨੀਆ ਜੀ, ਜੀ। ਸਾਡੇ ਯਾਦਵ ਸਾਹਿਬ ਸਾਡੇ ਇੱਥੋਂ ਦੇ ਇੰਚਾਰਜ ਸਨ ਜੀ, ਅਜੇ ਮਾਕਨ ਜੀ, ਹੁਣ ਸਾਡੇ ਨਵੇਂ ਬਘੇਲ ਸਾਹਿਬ ਆਏ। ਇਹਨਾਂ ਸਾਰੀ ਉਹ ਕਿਰਪਾ ਉਹਨਾਂ ਦੀ ਤੇ Punjab ਦੀ ਜਿਹੜੀ ਲੀਡਰਸ਼ਿਪ, ਰਾਜਾ ਵੜਿੰਗ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਚੰਨੀ ਜੀ, ਯਾਨੀ ਕਿ ਸਾਰਿਆਂ ਦੇ ਨਾਲ ਮੇਰਾ ਬਹੁਤ ਵਧੀਆ, ਉਹਨਾਂ ਨੇ ਮੇਰਾ ਸਾਥ ਦਿੱਤਾ। ਮੈਨੂੰ ਟਿਕਟ ਲੈ ਕੇ ਫਿਰੋਜ਼ਪੁਰ ਤੋਂ ਦਿੱਤੀ ਜੀ, ਭਾਵੇਂ ਟਿਕਟ ਲੇਟ ਮਿਲੀ, ਪਰ ਇੱਥੋਂ ਜਿੱਤ 40 ਸਾਲ ਬਾਅਦ ਕਾਂਗਰਸ ਪਾਰਟੀ ਇੱਥੋਂ ਇਲੈਕਸ਼ਨ ਜਿਹੜੀ ਉਹ ਜਿੱਤੀ। ਤੇ ਅੱਜ ਮਾਣ ਜਿਹੜਾ ਹੋਇਆ, ਮੈਂ ਸਮਝਦਾ ਮੇਰੀ ਪਾਰਟੀ ਜੇਕਰ ਮੈਨੂੰ ਟਿਕਟ ਹੀ ਨਾ ਦਿੰਦੀ ਤੇ ਮੈਂ ਇੱਥੇ ਚੇਅਰਮੈਨੀ ਕਿਤੋਂ ਲੈ ਨਹੀਂ ਸੀ ਸਕਦਾ। ਇਸ ਕਰਕੇ ਸਰਕਾਰ ਨੇ ਜਿਸ ਤਰ੍ਹਾਂ ਦਾ ਕੋਈ ਸਿਸਟਮ ਬਣਾਇਆ ਹੈ, ਉਹ ਸਾਰੀ ਦੇਣ ਜਿਹੜੀ ਹੈ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਦੀ ਹੈ। ਮੈਂ ਉਹਨਾਂ ਦਾ ਫੈਨ ਹਾਂ। ਮੈਨੂੰ ਪਤਾ ਉਹ ਡਿਸੀਜਨ ਜੋ ਕਰ ਲੈਂਦੇ, ਉਹ ਕਰਕੇ ਦਿਖਾਉਂਦੇ। ਪਿਛਲੀ ਵਾਰ ਮੈਨੂੰ ਟਿਕਟ ਮੇਰੀ ਵਿਰੋਧਤਾ ਕਰ ਰਿਹਾ ਸੀ ਕੈਪਟਨ ਅਮਰਿੰਦਰ ਸਿੰਘ ਜੀ, ਰਾਣੇ ਸੋਢੀ ਨੂੰ ਦੇਣੀ, ਪਰ ਮੇਰੇ ਨਾਲ ਕਮਿਟਮੈਂਟ ਜੋ ਰਾਹੁਲ ਜੀ ਨੇ ਕੀਤੀ ਸੀ, ਉਹਨਾਂ ਨੇ ਨਿਭਾਇਆ। ਬੇਸ਼ੱਕ ਮੈਂ ਉਦੋਂ ਇਲੈਕਸ਼ਨ ਹਾਰ ਗਿਆ, ਪਰ ਸਾਨੂੰ ਕੱਲਿਆਂ ਨੂੰ 4,34,000 ਵੋਟ ਪਈ। ਜੀ। ਤੇ ਇਸ ਵਾਰੀ ਫਿਰ ਟਿਕਟ ਮਿਲੀ ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਅਸੀਂ 40 ਸਾਲ ਬਾਅਦ ਕਾਂਗਰਸ ਨੂੰ ਉੱਥੇ ਜਿੱਤ ਕੇ।
ਲੋਕਾਂ ਦੇ ਵਿੱਚ ਚਰਚਾਵਾਂ ਇਹ ਨੇ ਕਿ ਸ਼ੇਰ ਸਿੰਘ ਘੁਬਾਇਆ ਨੂੰ ਚੇਅਰਮੈਨ ਜਿਹੜਾ FCI ਦਾ ਲਗਾਇਆ ਗਿਆ, ਉਹ BJP ਸਰਕਾਰ ਦੇ ਵੱਲੋਂ ਲਗਾਇਆ ਗਿਆ, ਕਿ BJP ਸ਼ੇਰ ਸਿੰਘ ਘੁਬਾਇਆ ਦੇ ਜ਼ਰੀਏ Punjab ਦੇ ਵਿੱਚ ਪੈਰ ਤਾਂ ਨਹੀਂ ਜਮਾਉਣਾ ਚਾਹੁੰਦੀ?
ਨਹੀਂ, ਦੇਖੋ, ਉਹ BJP ਦਾ ਇਹਦੇ 'ਚ ਨਹੀਂ ਹੈ ਕੋਈ। BJP ਦੇ ਇੱਕ ਉਹਨਾਂ ਨੇ ਸਿਸਟਮ ਬਣਿਆ ਹੈ ਕਿ ਜਿਹੜੇ ਵੀ ਇੱਥੋਂ ਦੇ ਸਾਡੇ ਜਿਹੜੇ ਕਮੇਟੀ ਬਣਦੀ ਹੈ ਜੀ, ਉਹਦੇ ਮੈਂਬਰ ਬਣਾਏ ਉਹਨਾਂ ਨੇ, ਉਹ ਵੀ ਮੈਂਬਰਾਂ ਸਾਰਿਆਂ ਨੂੰ ਸਾਰੀਆਂ ਸਟੇਟਾਂ ਦਾ ਚੇਅਰਮੈਨ ਬਣਾਤਾ। ਉਹਦੇ ਵਿੱਚ ਮੇਰਾ ਨਾਂ ਕੰਸਲਟੇਟਿਵ ਕਮੇਟੀ ਜਿਹੜੀ FCI ਦੇ ਵਿੱਚ ਸੀਗਾ, ਕਿਉਂਕਿ ਅਸੀਂ ਪੂਰੇ ਇੰਡੀਆ ਦੀ ਇਹ ਕਮੇਟੀ ਹੁੰਦੀ ਹੈ, ਕੰਸਲਟੇਟਿਵ ਕਮੇਟੀ FCI ਦਾ ਮੈਂ ਮੈਂਬਰ ਬਣਿਆ। ਮੈਂਬਰ ਬਾਅਦ ਉਹਨਾਂ ਨੇ ਡਿਸੀਜਨ ਕਰਤਾ ਕਿ ਇਹ ਜਿਹੜੇ ਜਿਹੜੇ ਮੈਂਬਰ ਬਣੇ ਸਾਰੀਆਂ ਸਟੇਟਾਂ ਦੇ, ਇਹਨਾਂ ਨੂੰ ਵੀ ਆਪਣੀ ਆਪਣੀ ਸਟੇਟ ਦਾ ਚੇਅਰਮੈਨ ਜਿਹੜਾ ਉਹ ਲਗਾਤਾ ਜਾਵੇ। ਤੇ ਮੈਨੂੰ ਕਿਰਪਾ ਹੋਈ ਹੈ ਪਰਮਾਤਮਾ ਦੀ, ਮੈਨੂੰ ਉਹਨਾਂ ਨੇ ਚੇਅਰਮੈਨ ਬਣਾਇਆ ਔਰ ਉਹਦੇ ਵਿੱਚ ਅਸੀਂ Punjab ਦੀ ਜਿਹੜੀ ਸਾਡੀ FCI ਦੇ ਪ੍ਰਤੀ ਜਿਹੜਾ ਸਾਡੇ ਲੋਕਾਂ ਦਾ ਕੰਮ ਹੈ ਜਾਂ ਜੋ ਵੀ ਹੈ, ਕਿਉਂਕਿ ਸਾਡੇ ਫੂਡ ਪੂਲ ਇੰਡੀਆ ਦੇ ਵਿੱਚ 60% ਜਿਹੜਾ ਹੈ, ਉਹ ਇਕੱਲਾ Punjab ਦਿੰਦਾ ਹੈ ਜੀ। 40% ਪੂਰਾ ਜਿੰਨੀਆਂ ਸਟੇਟਾਂ ਹੈ, ਉਹਦੇ ਵਿੱਚੋਂ ਉਸ ਪੂਲ ਵਿੱਚ ਹਿੱਸਾ ਜਾਂਦਾ ਹੈ। ਤੇ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਕਿ ਮੈਨੂੰ ਪਤਾ ਹੈ, ਕੋਈ ਕਮੀਆਂ ਵੀ ਹੈ, ਕੋਈ ਕਰਨ ਵਾਲੇ ਕੰਮ ਹੈ। ਉਹ ਹੁਣ ਦਫ਼ਤਰ ਚਾਲੂ ਹੁਣ ਹੋਊਗਾ, ਮੈਂ ਜੁਆਇਨਿੰਗ ਕਰ ਲਈ ਹੈ ਤੇ GM ਸਾਹਿਬ 27 ਤੋਂ ਉਹਨਾਂ ਨੇ ਛੁੱਟੀ 27 ਤੱਕ, ਉਸ ਬਾਅਦ ਆਉਣਗੇ, ਫਿਰ ਅਸੀਂ ਦਫ਼ਤਰ ਚਾਲੂ ਕਰਾਂਗੇ, ਉਹਦੇ ਸਹੀ ਡਿਸੀਜਨ ਜਿਹੜੇ ਉਹ ਅਸੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਫੂਡ ਦੀ, ਫੂਡ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਵੈਸੇ ਆਪਾਂ ਜੇ ਭਾਰਤ ਸਰਕਾਰ ਦੀ ਇੱਕ ਰਿਪੋਰਟ ਆਈ ਹੈ ਜਿਹਦੇ ਵਿੱਚ ਪਸ਼ੂ ਦੀ ਗਿਣਤੀ ਘਟੀ ਹੈ, ਲੇਕਿਨ ਦੁੱਧ ਦੀ ਜਿਹੜੀ ਮਾਤਰਾ ਹੈ ਉਹ ਵਧੀ ਹੈ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਜਿਹੜੀ ਪਸ਼ੂਆਂ ਦੇ ਇੱਕ ਤਾਂ ਇਹ ਮੰਨ ਸਕਦੇ ਹਾਂ ਕਿ ਜਿਹੜੇ ਪਹਿਲੇ ਜ਼ਮਾਨੇ ਦੇ ਪਸ਼ੂ ਹੋਇਆ ਕਰਦੇ ਸਨ, ਉਹਨਾਂ ਦੇ ਸਾਡੇ ਜ਼ਿਮੀਂਦਾਰ ਦੇ ਨਾਰਮਲ ਜਿਹੇ ਹੁੰਦੇ ਸੀ, ਖੇਤ ਤੋਂ ਪੱਠੇ ਲਿਆ ਕੇ ਪਾ ਤੇ ਉਹ ਤੋਂ ਦੁੱਧ ਜਿਹੜਾ ਪਸ਼ੂ ਤੋਂ ਕਲੈਕਟ ਕਰ ਲਿਆ, ਉਸ ਦੇ ਵਿੱਚ ਉਹਦੀ ਮਾਤਰਾ ਕੁਝ ਘੱਟ ਹੋਇਆ ਕਰਦੀ ਸੀ। ਹੁਣ ਇਸ ਤਰ੍ਹਾਂ ਦੇ ਕਈ ਵੈਰਾਈਟੀਆਂ ਜਿਹੜੀਆਂ ਨਵੀਆਂ ਆਈਆਂ, ਗਊ ਹੈਗੀ ਹੈ, ਹੋਰ ਹੈ, ਉਹਨਾਂ ਦੇ ਵੇਖਿਆ ਕਿ 20-20 ਕਿਲੋ ਵੀ ਜਿਹੜਾ ਇੱਕ ਪਸ਼ੂ ਤੋਂ ਦੁੱਧ ਸਾਨੂੰ ਮਿਲਦਾ ਹੈ।
ਜੀ।
ਤੇ ਇੱਕ ਤਾਂ ਉਹ ਵੀ ਕਾਰਨ ਹੋ ਸਕਦਾ। ਦੂਜਾ ਕੁਝ ਜਿਹੜੀਆਂ ਇੱਥੇ ਰਿਪੋਰਟਾਂ ਆ ਰਹੀਆਂ ਕਿ ਦੁੱਧ ਜਿਹੜਾ ਗਲਤ ਫੈਕਟਰੀਆਂ ਬਣਾ ਕੇ ਕੁਝ ਲੋਕ ਕੈਮੀਕਲ ਵਿੱਚ ਪਾ ਕੇ ਉਹ ਨੁਕਸਾਨਦੇਹ ਨਕਲੀ ਦੁੱਧ ਤਿਆਰ ਕਰ ਰਹੇ, ਉਹ ਵੀ ਹੈ।
ਨਕਲੀ ਦੁੱਧ ਤਿਆਰ ਕੀਤਾ
ਉਹਦੇ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਦੇ ਸਖਤ ਜਿਹੜਾ ਉਹ ਰਵੱਈਆ ਰੱਖੇ ਤਾਂ ਕਿ ਨਕਲੀ ਜਿਹੜੇ ਹੈ ਕੈਮੀਕਲ ਵਗੈਰਾ ਲੋਕਾਂ ਦੇ ਪੇਟ 'ਚ ਨਾ ਜਾਣ, ਜਿਹਦੇ ਤੋਂ ਬਿਮਾਰੀਆਂ ਚਾਲੂ ਹੁੰਦੀਆਂ, ਉਹਨੂੰ ਵੀ ਰੋਕਣ ਦੀ ਲੋੜ ਹੈ।
ਜੋ ਸਰਕਾਰ ਨੇ ਕਰਨਾ ਉਹ ਤਾਂ ਇੱਕ ਬੜੀ ਵੱਡੀ ਗੱਲ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਦੋਂ ਕਰਦੀ ਹੈ ਜਾਂ ਕਦੋਂ ਨਹੀਂ ਕਰਦੀ, ਪਰ ਸ਼ੇਰ ਸਿੰਘ ਘੁਬਾਇਆ ਜੀ ਕੀ ਕਰ ਰਿਹਾ ਆਪਣੇ ਹਲਕੇ ਦੇ ਵਿੱਚ ਨਕਲੀ ਦੁੱਧ ਨੂੰ ਰੋਕਣ ਦੇ?
ਜੇ ਸਾਡੇ ਕਿਤੇ ਸਾਡੀ ਨੌਲੇਜ ਕਿਤੇ ਆਉਂਦਾ ਹੈ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਨਕਲੀ ਕੋਈ ਵੀ ਚੀਜ਼ ਹੋਵੇ, ਕੱਲੀ ਇਹ ਤੇ ਕਈ ਜਗ੍ਹਾ ਤੇ ਖਾਦਾਂ ਨਕਲੀ ਜ਼ਿਮੀਂਦਾਰਾਂ ਨੂੰ ਲੁੱਟਣ ਵਾਸਤੇ ਦੇ ਦਿੰਦੇ ਆ ਕਈ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ, ਕਿਸੇ ਨੂੰ ਕਦੇ ਬਖਸ਼ਾਂਗੇ ਨਹੀਂ।
ਗੱਲ ਕਰ ਲਈਏ ਕਾਂਗਰਸ ਪਾਰਟੀ ਦੀ, ਤਾਂ ਕਾਂਗਰਸ ਪਾਰਟੀ ਦੇ ਹਲਕਾ ਜਲਾਲਾਬਾਦ ਦੀ ਗੱਲ ਕਰਦੇ ਹਾਂ ਤਾਂ ਕਾਫੀ ਧੜੇਬੰਦੀ ਨਜ਼ਰ ਆ ਰਹੀ ਹੈ, ਇਸ ਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਕੋਈ ਕਾਂਗਰਸ ਵਿੱਚ ਕੋਈ ਧੜੇਬੰਦੀ ਨਹੀਂ ਹੈ। ਕੁਝ ਲੋਕ ਜਿਹੜੇ ਆਪਣਾ ਫਾਇਦਾ ਲੈਣ ਕਰਕੇ ਆਪਣਾ ਗਲਤ ਤਰੀਕੇ ਦੇ ਨਾਲ ਨਾਂ ਪ੍ਰਚਾਰ ਕਰਦੇ, ਹੋਰ ਕਰਦੇ, ਪਰ ਅਸੀਂ ਜਿਹੜਾ ਇੱਥੇ ਧੜੇਬੰਦੀ ਨਹੀਂ ਹੋਣ ਦਿਆਂਗੇ। ਅੱਜ ਜਿਹੜੀਆਂ ਸੀਟਾਂ 2027 ਦੇ ਵਿੱਚ ਸਾਰੀਆਂ ਦੀ ਸਾਰੀਆਂ ਅਸੀਂ ਜਿੱਤ ਕੇ ਜਿਹੜੀਆਂ ਕਾਂਗਰਸ ਦੀ ਝੋਲੀ ਪਾਏ ਤੇ ਸਰਕਾਰ ਬਣਾਵਾਂਗੇ।
ਦਾਅਵਾ ਕਰ ਰਹੇ ਹੋ ਕਿ ਸਰਕਾਰ ਐਤਕੀਂ ਬਣਾਓਗੇ ਫਿਰ?
201% ਸਰਕਾਰ ਜਿਹੜੀ ਕਾਂਗਰਸ ਦੀ ਹੈ। ਜਿਹੜੀ ਰਾਹੁਲ ਗਾਂਧੀ ਜੀ ਹੈ, ਉਹਨਾਂ ਦਾ ਬੜਾ ਵਧੀਆ ਸਟੈਂਡ ਹੈਗਾ, ਜਿਹੜੇ ਦੋ ਤਿੰਨ ਉਹਨਾਂ ਨੇ ਫੈਸਲੇ ਲਏ ਹੈ, ਉਹਦੇ ਵਿੱਚ ਸਾਰਾ Punjab ਹੀ ਜਿਹੜਾ, ਪੂਰਾ ਦੇਸ਼ ਹੀ ਜਿਹੜਾ ਵੇਖ ਰਿਹਾ ਕਿ ਵਾਕਈ ਇਹ ਹੋਣਾ ਚਾਹੀਦਾ। ਤੇ ਕਾਂਗਰਸ ਇੱਥੇ ਵੀ ਸਰਕਾਰ ਬਣਾਏਗੀ, ਅਗਲੀ ਵਾਰ ਸੈਂਟਰ ਦੇ ਵਿੱਚ ਵੀ ਜਿਹੜੀ ਸਾਡੀ ਕਾਂਗਰਸ ਦੀ ਸਰਕਾਰ ਬਣਨੀ।
ਗੱਲ ਕਰ ਲਈਏ ਬਿਹਾਰ ਦੀ, ਤਾਂ ਬਿਹਾਰ ਦੇ ਵਿੱਚ ਧਰਮ ਦੇ ਨਾਮ ਤੇ ਰਾਜਨੀਤੀ ਕੀਤੀ ਜਾਂਦੀ ਹੈ, ਤੇ ਤੁਸੀਂ ਬਰਾਦਰੀ ਦੇ ਆਧਾਰ ਤੇ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਦੇਖੋ, ਧਰਮ ਦੇ ਨਾਂ ਤੇ ਕਦੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ। ਜੇ ਕੋਈ ਕਰਦਾ ਹੈ ਤਾਂ ਉਹ ਬਿਲਕੁਲ ਗਲਤ ਹੈ।
ਜੀ।
ਨਾ ਅਸੀਂ ਕਦੇ ਬਰਾਦਰੀ ਦੇ ਨਾਂ ਤੇ ਸਿਆਸਤ ਲੜੀ ਹੈ, ਕੀਤੀ ਹੈ। ਸਾਨੂੰ ਸਾਰੇ ਹੀ ਕਮਿਊਨਿਟੀਆਂ ਦੇ ਜਿਹੜੇ ਸਾਡੇ ਸਪੋਰਟਰ ਹੈ, ਵੋਟਰ ਨੇ, ਉਹ ਵੋਟਾਂ ਪਾਉਂਦੇ ਤੇ ਉਸੇ ਕਰਕੇ ਹੀ ਆ 17 ਦਿਨਾਂ ਦੇ ਵਿੱਚ ਪਾਰਲੀਮੈਂਟ ਦਾ ਜਿਹੜਾ ਇਲੈਕਸ਼ਨ ਹੈ, ਸਭ ਤੋਂ ਘੱਟ ਸਮਾਂ ਜਿਹੜਾ ਮੈਨੂੰ ਮਿਲਿਆ।
ਜੀ।
17 ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੈ, ਉਹ 40 ਸਾਲ ਜਿਹੜੀ ਨਹੀਂ ਜਿੱਤ ਸਕਦੀ, ਉਹ ਅਸੀਂ ਜਿੱਤੀ ਹੈ। ਤੇ ਜੇ ਲੋਕਾਂ ਦੇ ਨਾਲ ਸਹੀ ਸੀ ਤੇ ਇਹ ਤਾਂ ਹੀ ਜਿੱਤੀ ਗਈ ਹੈ, ਨਹੀਂ ਤਾਂ ਅੱਗੇ ਇਸ ਤੋਂ ਪਹਿਲਾਂ ਕਿਉਂ ਨਹੀਂ ਕੋਈ ਜਿੱਤ ਸਕਿਆ? ਇਸ ਕਰਕੇ ਜਿਹੜੀ ਕੋਈ ਧੜੇਬੰਦੀ ਜਾਂ ਕੋਈ ਬਰਾਦਰੀਵਾਦ ਹੈ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ, ਕੋਈ ਕਿਸੇ ਦੇ ਕੋਈ ਬਰਾਦਰੀ ਦਾ ਨਾਂ ਨਹੀਂ। ਅਸੀਂ ਧੜੇਬੰਦੀ ਜਿਹੜੀ ਖਤਮ ਕਰਾਂਗੇ। ਜਿਹੜੇ ਪਿੱਠ ਛੁਰਾ ਮਾਰਨ ਵਾਲੇ ਹੈਗੇ ਆ, ਉਹ ਅੱਜ ਉਹ ਮੈਨੂੰ ਪਤਾ ਹੈ, ਉਹ ਆਪਦੇ ਅਹੁਦੇਦਾਰੀਆਂ ਲਈ ਬੈਠੇ ਹੈ। ਤੇ ਅੱਜ ਉਹ ਦਾਅਵੇ ਕਰਦੇ ਆ ਕਿ ਅਸੀਂ ਕਾਂਗਰਸ ਨੂੰ ਅੱਗੇ ਲੈ ਕੇ ਜਾਣਾ ਹੈ, ਜਦੋਂ ਕਿ ਇਲੈਕਸ਼ਨ ਦੇ ਵਿੱਚ ਉਹ ਲੱਤਾਂ ਵੱਢਦੇ ਆ ਤੇ ਫਾਇਦੇ ਲੈਣ ਪਿੱਛੋਂ ਅੱਗੇ ਆ ਜਾਂਦੇ, ਉਹਨਾਂ ਨੂੰ ਨਹੀਂ ਆਉਣ ਦਿਆਂਗੇ। ਮੇਰਾ ਸਟੈਂਡ ਜਿਹੜਾ ਹੈ, ਮੇਰਾ ਸਪਸ਼ਟ ਹੈ। ਜਿਹੜੇ ਬੰਦਿਆਂ ਨੇ ਗਦਾਰੀ ਕੀਤੀ ਹੈ, ਵੋਟਾਂ ਵੇਲੇ ਨਹੀਂ ਚੱਲੇ, ਅਸੀਂ ਉਹਨਾਂ ਨੂੰ ਕਦੇ ਨਹੀਂ ਨਾਲ ਲਾਂਗੇ।
ਗੱਲ ਕਰ ਲਈਏ ਕਿ ਰਾਜਨੀਤਿਕ ਦੇ ਵਿੱਚ ਕਹਿੰਦੇ ਪਰਿਵਾਰਕਵਾਦ ਜਿਹੜਾ ਨੌਜਵਾਨਾਂ ਨੂੰ ਰਾਜਨੀਤੀ ਤੋਂ ਦੂਰ ਕਰ ਰਿਹਾ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਕੋਈ ਪਰਿਵਾਰਕਵਾਦ ਵਾਲੀ ਤਾਂ ਕੋਈ ਤੇ ਵੀ ਕੋਈ ਗੱਲ ਨਹੀਂ ਹੈ। ਸਾਡੀ ਜਿੱਥੇ ਤੁਸੀਂ ਸਾਡੀ ਗੱਲ ਹੀ ਕਰੋਗੇ, ਅਸੀਂ, ਮੇਰਾ ਬੇਟਾ
ਨਹੀਂ, ਮੈਂ ਸਾਰੀ ਪਾਰਟੀਆਂ ਦੀ ਗੱਲ ਕਰ ਰਿਹਾ, ਜੇਕਰ ਹਰੇਕ ਪਾਰਟੀ ਵੱਲੇ ਦੇਖਿਆ ਜਾਵੇ ਤਾਂ ਇਦਾਂ ਹੀ।
ਮੈਂ ਸਮਝਦਾ।
ਜੀ ਜੀ।
ਇਹ ਜਿਹੜੀ ਇਲੈਕਸ਼ਨ ਹੈ, ਅਸੀਂ ਕੋਈ ਪਹਿਲੀ ਵਾਰ ਨਹੀਂ, ਅਸੀਂ ਸ਼ੁਰੂ ਤੋਂ, ਮੈਂ ਪਾਰਲੀਮੈਂਟ ਮੈਂਬਰ ਬਣਿਆ, ਮੇਰੇ ਨਾਲ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਅਸੈਂਬਲੀ ਤੋਂ ਤੁਸੀਂ ਲੜੋਗੇ। ਚਲੋ ਮੇਰੀ ਮਜਬੂਰੀ ਸੀ ਕਿ ਮੈਂ ਇੱਥੇ ਉਹਨਾਂ ਨੂੰ ਇਲੈਕਸ਼ਨ ਸੁਖਬੀਰ ਬਾਦਲ ਨੂੰ ਲਿਆ ਕੇ ਲੜਾਇਆ, ਜਿਤਾਇਆ ਕਿ ਇਲਾਕੇ ਦੀ ਡਿਵੈਲਪਮੈਂਟ ਹੋਏਗੀ। ਉਸ ਤੋਂ ਬਾਅਦ ਉਹ ਕਹਿੰਦਾ ਮੇਰਾ ਤਾਂ ਕਬਜ਼ਾ ਹੀ ਇਹਦੇ ਤੇ ਹੋ ਗਿਆ। ਯਾਨੀ ਕਿ ਉਹ ਉਹਨਾਂ ਦਾ ਸੀਗਾ, ਜਦੋਂ ਉਹਨੇ ਕਿਹਾ ਸੀ ਦੂਜੇ ਅਸੈਂਬਲੀ ਦਾ ਇਲੈਕਸ਼ਨ ਤੁਹਾਡਾ ਹੈ। ਉਸ ਤੋਂ ਬਾਅਦ ਅਸੈਂਬਲੀ ਜਿਹੜੀ ਹੈ ਦਵਿੰਦਰ ਘੁਬਾਇਆ ਨੇ ਫਾਜ਼ਿਲਕਾ ਤੋਂ ਲੜੀ, ਕਾਂਗਰਸ ਪਾਰਟੀ ਤੋਂ ਲੜੀ, ਇਲੈਕਸ਼ਨ ਜਿੱਤੇ ਉਦੋਂ ਵੀ। ਮਤਲਬ ਹੈ ਕਿ ਉਹ ਗੱਲ ਨਹੀਂ ਹੈ ਕਿ ਸਾਨੂੰ ਜੇ ਪਹਿਲਾਂ ਅਸੀਂ ਇੱਕ ਹੁੰਦੇ ਤਾਂ ਫਿਰ ਇਕੱਲੇ ਹੀ ਰਹਿਣਾ ਸੀ। ਅਸੀਂ ਦੋ ਪਹਿਲਾਂ ਤੋਂ ਇਲੈਕਸ਼ਨ ਲੜ ਰਹੇ ਹਾਂ ਤੇ ਹੁਣ ਇਸ ਵਾਰ ਵੀ ਦੂਜਾ ਇਲੈਕਸ਼ਨ ਅਸੈਂਬਲੀ ਦਾ ਉਹ ਬੇਟੇ ਨੂੰ ਲੜਾਵਾਂਗੇ। ਉਹਨਾਂ ਦਾ ਹਲਕਾ ਹੈ ਫਾਜ਼ਿਲਕਾ, ਉਹਨਾਂ ਦਾ ਹਲਕਾ ਹੈ ਫਾਜ਼ਿਲਕਾ ਤੋਂ ਇਲੈਕਸ਼ਨ ਲੜਨਗੇ ਤੇ ਸਰ ਹਾਈ ਕਮਾਂਡ ਨੂੰ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਉਹ ਸਾਨੂੰ ਇਗਨੋਰ ਨਹੀਂ ਕਦੇ ਕਰਨਗੇ।
ਤੁਸੀਂ ਦੋ ਵਾਰੀ MLA, ਤਿੰਨ ਵਾਰੀ ਦਾ ਸਫ਼ਰ ਤੈਅ ਕਰ ਚੁੱਕੇ ਹੋ, MP ਦਾ ਤੀਸਰੀ ਵਾਰ ਟਰਮ ਕਰ ਰਹੇ ਹੋ ਤੁਸੀਂ। ਹਲਕੇ ਦੇ ਲੋਕਾਂ ਦੇ ਲਈ ਕੀ ਕੁਝ ਕਰ ਰਹੇ ਹੋ ਤੁਸੀਂ? ਹਲਕੇ ਦੇ ਲੋਕਾਂ ਦੇ ਲਈ ਕੋਈ ਖਾਸ ਚੀਜ਼ ਜਿਹਦੇ ਤੇ ਤੁਸੀਂ ਮਾਣ ਮਹਿਸੂਸ ਕਰ ਸਕਦੇ ਹੋ?
ਦੇਖੋ, ਜਿੰਨੇ ਕੰਮ ਮੈਂ ਜੇ 97 ਤੋਂ ਗਿਣਾਵਾਂ ਤਾਂ ਮੇਰੇ ਖਿਆਲ ਮੈਂ ਗਿਣਾ ਨਹੀਂ ਸਕਾਂਗਾ। ਜੀ। ਦੋ ਤਿੰਨ ਮੈਂ ਵੱਡੇ ਕੰਮ ਮੈਂ ਜ਼ਰੂਰ ਦੱਸੂੰਗਾ। ਮੈਂ ਜਦੋਂ ਮੈਂ ਅਸੈਂਬਲੀ ਦਾ ਮੈਂ ਮੈਂਬਰ ਬਣਿਆ, ਪਹਿਲੀ ਵਾਰ ਅਸੈਂਬਲੀ 'ਚ ਗਿਆ। ਜੀ। ਇੱਕ ਉਦੋਂ ਹੀ ਤੁਹਾਨੂੰ ਸ਼ਾਇਦ ਉਦੋਂ ਨਹੀਂ ਅਜੇ ਯਾਦ ਹੋਣਾ ਜਾਂ ਹੋਏਗਾ, ਸਾਡੇ ਇੱਥੇ ਉਸ ਤੋਂ ਪਹਿਲਾਂ ETT ਦੀਆਂ ਪੋਸਟਾਂ ਜਿਹੜੀਆਂ ਸੀ, ਇੱਕ ਜ਼ਿਲ੍ਹੇ ਨੂੰ 100 ਪੋਸਟ ਹੁੰਦੀ ਸੀ, ਸੈਂਟਰ ਦੀ ਇਹ ਸਕੀਮ ਹੋਇਆ ਕਰਦੀ ਸੀ। ਜੀ। ਤੇ ਸਾਡਾ ਵੀ ਜ਼ਿਲ੍ਹੇ ਨੂੰ 100 ਸੀ, ਬਾਕੀ ਜਿਹੜੇ ਫਰੀਦਕੋਟ ਦੇ ਵਿੱਚ ਤਿੰਨ ਜ਼ਿਲ੍ਹੇ ਬਣ ਗਏ ਸੀ, ਉਹਨਾਂ ਨੂੰ ਵੀ ਜਿਹੜਾ 300 ਸੀਟ ਮਿਲਣੀ ਸ਼ੁਰੂ ਹੋ ਗਈ ਸੀ। ਤੇ ਮੈਂ ਵਿਧਾਨ ਸਭਾ ਜਦੋਂ ਸੀ, ਇਹ ਜਦੋਂ ਹੋਇਆ ਤੇ ਉਹਨਾਂ ਨੂੰ ਮੈਂ ਵਿਧਾਨ ਸਭਾ 'ਚ ਮੁੱਦਾ ਚੱਕਿਆ ਔਰ ਉਸ ਵੇਲੇ ਉਸੇ ਦਿਨ ਹੀ ਜੀ।
ਇਹ ਫੈਸਲਾ ਲਿਆ ਗਿਆ ਕਿ ਆਬਾਦੀ ਦੇ ਆਧਾਰ ਤੇ ਸੀਟਾਂ ਜਿਹੜੀਆਂ ਹੋਣੀਆਂ ਚਾਹੀਦੀਆਂ। ਸਾਨੂੰ ਜਿਹੜੀ ਹੈ ਉਹ ਡਬਲ ਸੀਟਾਂ ਜਿਹੜੀਆਂ ਮਿਲੀਆਂ। ਇਸ ਤੋਂ ਇਲਾਵਾ ਜ਼ਮੀਨਾਂ ਦੀ ਅਲਾਟਮੈਂਟ, ਜਿਹੜੀ ਜ਼ਮੀਨ ਬਾਰਡਰ ਤੇ ਗਰੀਬਾਂ ਦੀ ਕੋਲ ਕਬਜ਼ੇ ਦੇ ਆਧਾਰ ਤੇ ਸਰਕਾਰਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹਨੂੰ ਵਾਹੀਯੋਗ ਬਣਾਓ ਆਜ਼ਾਦੀ ਤੋਂ ਬਾਅਦ, ਉਹ ਸਾਰੀ ਜ਼ਮੀਨ ਜਿਹੜੀ 5000 ਤੇ 6000 ਰੁਪਏ, 5000 ਯਾਨੀ ਕਿ SC category ਤੇ ਰਾਏ ਸਿੱਖ ਕਮਿਊਨਿਟੀ ਨੂੰ ਤੇ 6000 ਨੂੰ ਜਨਰਲ ਕੈਟਾਗਰੀ ਨੂੰ, ਲੱਖਾਂ ਏਕੜ ਜ਼ਮੀਨ ਜਿਹੜੀ ਹੈ ਉਹ ਫੈਸਲਾ ਕਰਵਾਇਆ। ਜੀ। ਔਰ ਉਹਦਾ ਲੋਕਾਂ ਨੇ ਅੱਜ ਮਾਲਕ ਬਣੇ ਹੋਏ। ਇੱਧਰ ਸਾਡੇ ਬਾਰਡਰ ਤੇ ਦਰਿਆਵਾਂ ਤੇ ਪੁਲ ਨਹੀਂ ਸੀ ਦਰਿਆ ਤੇ। ਹਾਂਜੀ। ਉਦੋਂ ਦੇ ਲੀਡਰ ਕਦੇ ਉਸ ਪਾਸੇ ਜਾਂਦੇ ਹੀ ਨਹੀਂ ਸੀ। ਹਾਂ। ਤੇ ਮੈਂ 97 ਦੇ ਵਿੱਚ ਹੀ ਉੱਥੇ CM ਸਾਹਿਬ ਨੂੰ ਨਾਲ ਜਾ ਕੇ ਉਹ ਪੁਲ ਦਾ ਜਿਹੜਾ ਫਲੋਟਿੰਗ ਪੁਲ ਇੱਕ ਹਫ਼ਤੇ ਦੇ ਵਿੱਚ ਵਿੱਚ ਬਣਾਤਾ ਤੇ ਅੱਜ ਉਸੇ ਹੀ ਜਗ੍ਹਾ ਤੇ ਅਸੀਂ ਤਿੰਨ ਪੁਲ ਬਣਵਾ ਚੁੱਕੇ ਹਾਂ। ਯਾਨੀ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਸਾਰੀਆਂ ਰਿਕਾਰਡ ਤੇ ਨੇ। ਜੀ। ਵੈਸੇ ਵੀ ਜਿੱਥੇ ਵੀ ਕਿਤੇ ਕੁਝ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਸਕੂਲਾਂ ਨੂੰ ਅਪਗ੍ਰੇਡੇਸ਼ਨ, ਮਤਲਬ ਉਹ ਤਾਂ ਸਾਰਾ ਸਾਰਿਆਂ ਦੇ ਹੋਇਆ, ਸੜਕਾਂ ਬਣੀਆਂ, ਸਭ ਕੁਝ ਬਣਿਆ। ਤੇ ਆਹ ਜਿਹੜੀਆਂ ਚੀਜ਼ਾਂ ਨੇ ਇਹ ਰਿਕਾਰਡ ਤੇ ਰਹਿਣਗੀਆਂ। ਆਹ ਹੁਸੈਨੀ ਵਾਲਾ ਜਿਹੜਾ ਸੀਗਾ, ਸ਼ਹੀਦਾਂ ਦੀ ਧਰਤੀ ਹੈ, ਬਾਰਡਰ ਤੇ।
ਬਾਰਡਰ ਹੈ।
ਜੀ। ਉਹਨੂੰ ਕੋਈ ਰੈਨੋਵੇਟ ਕਰਨ ਵਾਸਤੇ ਕਦੇ ਨਹੀਂ ਕਿਸੇ ਤੇ 25 ਕਰੋੜ ਰੁਪਈਆ ਜਿਹੜਾ ਉਹ ਹੁਣ ਲਿਆ ਕੇ ਇਹਨਾਂ ਨੂੰ
ਹੁਸੈਨੀ ਵਾਲੇ ਬਾਰਡਰ ਦੀ ਡਿਵੈਲਪਮੈਂਟ ਵਾਸਤੇ।
ਪੂਰੀ ਰੀਮਾਡਲਿੰਗ ਕਰਕੇ ਇੱਕ ਸੈਰਗਾਹ ਦਾ ਰੂਪ ਧਾਰਨ ਕਰੇਗੀ। ਉਹਦਾ ਅਸੀਂ ਜਿਹੜਾ ਨਕਸ਼ਾ ਜਿਹੜਾ ਬਣ ਰਿਹਾ ਸਾਰਾ ਵਧੀਆ ਕਰਾਂਗੇ।
ਤੁਸੀਂ ਗੱਲ ਕੀਤੀ
ਐਸੇ ਤਰ੍ਹਾਂ ਦੋ ਸਾਡੇ ਕੋਲ ਮਦਰ ਚਾਈਲਡ ਕੇਅਰ ਸੈਂਟਰ ਸਾਡੇ ਫਿਰੋਜ਼ਪੁਰ ਤੇ ਫਾਜ਼ਿਲਕਾ। ਜੀ। ਸਾਢੇ 12-12 ਕਰੋੜ ਰੁਪਇਆ ਇਹਨਾਂ ਦੋਨੋਂ ਲਿਆ ਕੇ ਦਿੱਤਾ ਹੈ। ਉਹ ਕੰਮ ਜਿਹੜਾ ਹੈ ਜੀ ਉੱਥੇ ਚੱਲ ਰਿਹਾ, ਫਾਜ਼ਿਲਕਾ ਵੀ ਚੱਲ ਰਿਹਾ। ਇੱਥੇ ਸਾਡੀ ਜਿਹੜੀ ਇੱਕ PGI ਦਾ ਬੜੇ ਲੰਬੇ ਟਾਈਮ ਤੋਂ ਲਟਕ ਰਿਹਾ ਸੀਗਾ। ਜੀ। ਉਹ ਪੈਸੇ ਉਹਨੂੰ ਕੰਮ ਚਾਲੂ ਕਰਵਾਇਆ ਗਿਆ। ਅੱਜ PGI ਹਸਪਤਾਲ ਜਿਹੜਾ ਫਿਰੋਜ਼ਪੁਰ ਦੇ ਵਿੱਚ ਬਣਨ ਜਾ ਰਿਹਾ। ਜੀ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਸਹੂਲਤਾਂ, ਬਿਜਲੀ ਦੇ
BJP ਸਰਕਾਰ ਦੇ ਵੱਲੋਂ ਨਹੀਂ ਉਹ ਤਾਂ ਕੀਤਾ ਜਾ ਰਿਹਾ? ਕਹਿੰਦੇ ਮੋਦੀ ਨੇ ਜਿਹੜਾ ਉਦਘਾਟਨ ਕਰਨਾ ਸੀ, PM Modi ਨੇ।
ਜੀ, ਉਹ ਜਿਹੜਾ ਪਾਸ ਹੋਇਆ ਸੀ ਪ੍ਰੋਜੈਕਟ, ਜੀ। ਉਹ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਹੋਇਆ ਸੀ। ਜੀ। ਉਸ ਤੋਂ ਬਾਅਦ ਸਰਕਾਰ ਜਾਣ ਤੋਂ ਬਾਅਦ ਇਹਨੂੰ ਰੋਕਿਆ ਹੋਇਆ ਸੀਗਾ। ਓਕੇ। ਬੜਾ ਲੰਬਾ ਟਾਈਮ, ਯਾਨੀ ਕਿ ਕਹਿੰਦੇ 13 ਸਾਲ ਲੰਘ ਗਏ। 13 ਸਾਲ ਤਾਂ ਕਹਿੰਦੇ ਸਿਆਣੇ ਕਹਿੰਦੇ ਰੂੜੀ ਦੀ ਸੁਣੀ ਜਾਂਦੀ। ਇਹ ਫਿਰ ਤੇ ਸੈਂਟਰ ਫੰਡ ਉੱਥੇ ਪਿਆ ਸੀ, ਉਹ ਅਸੀਂ ਲਿਆ ਕੇ ਉਹਨੂੰ ਕੰਮ ਚਾਲੂ ਕਰਵਾਇਆ।
ਤੁਸੀਂ ਗੱਲ ਕੀਤੀ ਆ ਬਾਰਡਰ ਏਰੀਏ ਦੀ। ਬਾਰਡਰ ਏਰੀਏ ਦੀ ਗੱਲ ਕਰ ਲਈਏ ਤਾਂ ਨਸ਼ੇ ਦਾ ਬੜਾ ਜਿਹੜਾ ਚਰਚਾਵਾਂ ਚੱਲੀਆਂ, ਚਾਹੇ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਨਸ਼ੇ ਦਾ ਲੱਕ ਤੋੜਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ, ਜਾਂ ਹੁਣ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਕਹਿੰਦੇ ਵੀ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ। ਤੁਸੀਂ ਜਿਹੜਾ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਇੱਕ ਨਸ਼ੇ ਦੇ ਯੁੱਧ ਜਿਹੜਾ ਚਲਾਇਆ ਗਿਆ Punjab ਸਰਕਾਰ?
ਨਹੀਂ, ਦੇਖੋ, ਨਸ਼ਾ ਸਰਕਾਰ ਜਿਹੜੀ ਹੈ, ਸਰਕਾਰ ਦੀ ਡਿਊਟੀ ਹੁੰਦੀ ਕਿ ਇਹਨੂੰ ਰੋਕਿਆ ਜਾਵੇ। ਜੀ। ਪਰ ਪਿਛਲੀ ਸਾਡੀ ਸਰਕਾਰ ਵੇਲੇ ਇਸ ਤਰ੍ਹਾਂ ਨਸ਼ਾ ਕਦੇ ਨਹੀਂ ਸੀ ਵਿਕਦਾ। ਜੇ ਕੋਈ ਡਰ ਕੇ ਚੋਰੀ ਛਿਪੇ ਕਿਤੇ ਕੋਈ ਵੇਚਦਾ ਸੀ ਜਾਂ ਜਾ ਕੇ ਲੈ ਕੇ ਆਉਂਦੇ ਸੀਗੇ, ਪਰ ਖੁੱਲ੍ਹੇ ਸ਼ਰੇਆਮ ਜਿਹੜਾ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ। ਪਰ ਇਸ ਸਰਕਾਰ ਨੇ ਤਾਂ ਕਮਾਲ ਕਰਤੀ, ਹੋਮ ਡਿਲੀਵਰੀ ਸ਼ੁਰੂ ਕਰਤੀ।
ਨਸ਼ੇ ਦੀ ਹੋਮ ਡਿਲੀਵਰੀ, ਅੱਜ ਤੁਸੀਂ ਇੱਥੇ ਬੈਠੇ ਹੋ, ਤੁਸੀਂ ਫੋਨ ਕਰੋ, ਤੁਹਾਡੇ ਘਰ ਤੇ ਨਸ਼ਾ ਆ ਜਾਏਗਾ।
ਫੋਨ ਤੇ ਨਸ਼ਾ ਮਿਲੇਗਾ?
ਫੋਨ ਤੇ ਹੀ ਨਸ਼ਾ ਜਿਹੜੇ ਉਹ ਅੱਜ ਇਹਨਾਂ ਦੇ ਏਜੰਟ ਛੱਡੇ ਹੋਏ ਹੈ ਤੇ ਪੁਲਿਸ ਕੋਈ ਫੜਦੀ ਨਹੀਂ। ਜੇ ਕਿਤੇ ਕੋਈ ਫੜ ਕੇ ਉਹ ਫੜਾਉਂਦਾ ਵੀ ਹੈ।
MP ਦੀ ਵੀ ਬੜੀ ਪਾਵਰ ਹੁੰਦੀ ਹੈ ਤੇ MP ਆਪਦੀ ਪਾਵਰ ਕਿਉਂ ਨਹੀਂ?
MP ਨੇ ਤਾਂ ਦੱਸਣਾ ਹੀ ਨਾ।
ਜੀ।
ਕੋਈ ਗੱਲ ਤੇ ਪ੍ਰਸ਼ਾਸਨ ਨੇ ਕਰਨੀ ਹੈ। ਸਟੇਟ ਗਵਰਨਮੈਂਟ ਦੀ ਜਿਹੜੀ ਪੁਲਿਸ ਹੈ, ਉਹਦੇ ਅੰਡਰ ਹੈ।
ਕੀ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ?
ਮੈਂ ਕਹਿੰਦਾ ਉਹ ਆਪ ਨਸ਼ਾ ਵਿਕਾ ਰਹੀ ਹੈ। ਸਰਕਾਰ ਨਸ਼ਾ ਵਿਕਾ ਰਹੀ ਹੈ ਸ਼ਰੇਆਮ।
ਇਹ ਦਾਅਵੇ ਨਾਲ ਕਹਿ ਰਹੇ ਹੋ ਤੁਸੀਂ?
ਮੈਂ ਕਹਿ ਰਿਹਾ ਜੀ, ਸ਼ਰੇਆਮ। ਜਦੋਂ ਉਹਨਾਂ ਨੇ ਕਿਸੇ ਨੂੰ ਪੁੱਛਣਾ ਹੀ ਨਹੀਂ, ਕਿਸੇ ਨੂੰ ਫੜਨਾ ਹੀ ਨਹੀਂ, ਜੇ ਕੋਈ ਫੜਿਆ ਹੈ, ਉਲਟਾ ਜਿਹੜਾ ਕੋਈ ਫੜਾਉਂਦਾ ਉਹਦੇ ਖਿਲਾਫ ਉਹਨੂੰ ਝਿੜਕਾਂ ਪੈਂਦੀਆਂ ਵੀ ਤੂੰ ਬੰਦਾ ਕਿਉਂ ਫੜਾਇਆ। ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੈ, ਸਰਕਾਰ ਨੂੰ ਚਾਹੀਦਾ ਹੈ, ਇਹਦੇ ਹੁਣ ਡਰਾਮਾ ਕਰ ਰਹੇ ਆ ਜਿਹੜੇ ਪੁਰਾਣੇ ਕਹਿੰਦੇ ਵੀ ਉਹਨੂੰ ਚੱਕ ਚੱਕ ਕੇ ਦੇਈ ਜਾਂਦੇ, ਹੋਰ ਕਰੀ ਜਾਂਦੇ, ਉਹਦੇ ਤੇ ਕੰਟਰੋਲ ਕਰਨਾ ਚਾਹੀਦਾ ਜਿਹਨਾਂ ਪੁਰਾਣੇ ਕੋਈ ਵੇਚਦੇ ਸੀ।
ਜੀ।
ਪਰ ਨਸ਼ਾ ਵੱਡੇ ਮਗਰਮੱਛ ਜਿੰਨੀ ਤੱਕ ਨਹੀਂ ਫੜੇ ਜਾਂਦੇ, ਜਿੱਥੋਂ ਸਪਲਾਈ ਆਉਂਦੀ ਹੈ, ਉਨੀ ਦੇਰ ਤੱਕ ਨਸ਼ਾ ਬੰਦ ਜਿਹੜਾ ਹੋਣਾ ਔਖਾ ਹੈ।
ਤੁਸੀਂ ਗੱਲ ਕੀਤੀ ਹੈ ਪਿੱਛੇ ਜਿਹੇ ਕਿ ਅਸੀਂ ਤਿੰਨ ਪੁਲ ਬਣਾ ਕੇ ਦਿੱਤੇ ਬਾਰਡਰ ਏਰੀਏ ਦੇ ਉੱਪਰ, ਦਰਿਆ ਦੇ ਉੱਪਰ। ਪਿੱਛੇ ਜਿਹੇ ਵੀ ਹੜ੍ਹ ਆਏ ਸੀਗੇ ਤੇ ਉਦੋਂ ਵੀ ਕੁਝ ਪਿੰਡ ਹਜੇ ਵੀ ਜਿਹੜੇ ਉਹ ਇਸ ਚੀਜ਼ ਤੋਂ ਪਿੱਛੇ ਨੇ ਕਿ ਬੇੜੀ ਦੇ ਰਾਹੀਂ ਜਿਹੜੇ ਆ ਦਰਿਆ ਪਾਰ ਕਰਦੇ ਆ ਜਾਂ ਇੱਧਰ ਉੱਧਰ ਆਉਂਦੇ ਆ। ਪਿੱਛੇ ਜਿਹੇ ਦੇਖੇ ਬੱਚੇ ਵੀ, ਸਕੂਲਾਂ ਵਾਲੇ ਬੱਚੇ ਉਸ ਬੇੜੀ ਦੇ ਜ਼ਰੀਏ ਆ ਰਹੇ ਸੀ। ਆਉਣ ਵਾਲੇ ਸਮੇਂ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਤੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਉਹਨਾਂ ਲੋਕਾਂ ਦੀ ਵੀ ਸੁਣੀ ਜਾਏਗੀ?
ਨਹੀਂ, ਦੇਖੋ, ਜਿਹੜੇ ਕੁਝ ਜਗ੍ਹਾ ਤੇ ਹੈਗੀਆਂ, ਫਿਰੋਜ਼ਪੁਰ ਸਾਈਡ ਤੇ ਅਸੀਂ ਇੱਕ ਮਨਜ਼ੂਰ ਕਰਾਇਆ ਸੀ, ਪਰ ਉਸ ਵੇਲੇ ਦੀ ਸਰਕਾਰ ਨੇ ਉਹਨੂੰ ਐਕਸੈਪਟ ਨਹੀਂ ਕਰਿਆ। ਉਹਦੀ ਵੀ ਕੋਸ਼ਿਸ਼ ਕਰਾਂਗੇ। ਇੱਥੇ ਵੀ ਜਿੱਥੇ ਕਿਤੇ ਜਿਸ ਤਰ੍ਹਾਂ ਦੀ ਸਹੂਲਤ ਹੈ, ਉਹਨੂੰ ਚਾਹੇ ਤਾਂ ਕਨੈਕਟੀਵਿਟੀ ਜੋੜਾਂਗੇ ਪੁਲ ਦੇ ਨਾਲ, ਕਿਉਂਕਿ ਇੰਨੀ ਕੁ ਜਗ੍ਹਾ 'ਚ ਹੋਰ ਜ਼ਿਆਦਾ ਪੁਲ, ਇੱਕ ਪੁਲ ਦੀ ਸਾਡੀ ਅਸੀਂ ਹੋਰ ਕੋਸ਼ਿਸ਼ ਕਰ ਰਹੇ ਹਾਂ, ਬਣ ਜਾਏਗਾ।
ਜੀ।
ਤੇ ਉਹ ਉਹਨਾਂ ਨੂੰ, ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਪੁਲਾਂ ਦੇ ਨਾਲ ਜੋੜ ਕੇ ਉਧਰ ਦੀ ਕਰਾਂਗੇ, ਤਾਂ ਕਿ ਕਿਸੇ ਨੂੰ ਕੋਈ ਡੁੱਬਣ ਦਾ, ਕੋਈ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ।
ਤੁਸੀਂ ਪਿੰਡ ਦੇ ਵਿੱਚ ਬੈਠੇ ਹੋ, ਅੱਜ ਵੀ ਪਿੰਡਾਂ ਦੇ ਵਿੱਚ ਬੈਠੇ ਹੋ, ਕਈ ਲੋਕ ਸ਼ਹਿਰਾਂ ਦੇ ਵਿੱਚ ਚਲੇ ਗਏ, ਪਰ ਜੇਕਰ ਗੱਲ ਕਰ ਲਈਏ ਡਿਵੈਲਪਮੈਂਟ ਦੀ ਤਾਂ ਘੁਬਾਏ ਦੇ ਅੰਦਰ ਵੀ ਤਾਂ ਸੜਕਾਂ ਕਾਫੀ ਟੁੱਟੀਆਂ ਭੱਜੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੋ ਵਾਰੀ MLA, ਤਿੰਨ ਵਾਰੀ, ਫਿਰ ਮੈਂ ਉਹੀ ਗੱਲ ਕਰ ਰਿਹਾ ਵੀ MP ਦਾ ਦੌਰ ਸਫ਼ਰ ਤੈਅ ਕਰ ਰਹੇ ਹੋ।
ਇਹ ਜਿਹੜੀ ਹੈ ਨਾ ਜੀ, ਇਹ ਗੱਲ, ਤੁਹਾਡਾ ਸਵਾਲ ਬਿਲਕੁਲ ਸਹੀ ਹੈ, ਵਾਜਬ ਹੈ। ਜਦੋਂ ਸਾਡੀ ਸਰਕਾਰ ਸੀ, ਇੱਥੇ ਪਿੰਡ ਦੇ ਵਿੱਚ ਕੋਈ ਸੜਕ ਟੁੱਟੀ ਦਾ ਨਾਂ ਨਹੀਂ ਸੀ। ਹੁਣ 3 ਸਾਲ, 2.5 ਸਾਲ ਹੋ ਗਏ, ਇਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕੋਈ 1 ਇੰਚ ਵੀ ਸੜਕ ਕਿਤੇ ਨਹੀਂ ਬਣਾਈ, ਕੋਈ ਰਿਪੇਅਰ ਨਹੀਂ ਕੀਤੀ। ਇਸ ਕਰਕੇ ਆਹ ਸੜਕਾਂ ਦੀ ਹਾਲਤ, ਇਹ ਸਗੋਂ ਉਲਟਾ ਤੋੜ ਰਹੇ। ਡਿਵੈਲਪਮੈਂਟ ਦਾ ਇਹ ਤਾਂ ਮਤਲਬ ਸੜਕਾਂ ਤੋੜ ਰਹੇ, ਜਿਹਦੇ ਟੁੱਟੀਆਂ ਕਦੇ ਕੋਈ ਇਹਨਾਂ ਦਾ ਸਟੇਟ ਗਵਰਨਮੈਂਟ ਨੇ ਜਿਹੜਾ ਕਰਨਾ ਹੁੰਦਾ ਹੈ, ਉਹ ਇਹਨਾਂ ਨੇ, ਅਸੀਂ ਬੇਸ਼ੱਕ ਪੈਸੇ ਮੈਂ MP lead fund ਤੋਂ ਦੇ ਦਿਆਂ, ਪਰ ਲਾਉਣੇ ਇਹਨਾਂ ਨੇ ਹੈ।
ਜੀ।
ਇਹ ਲਾਉਂਦੇ ਨਹੀਂ ਲਾਉਂਦੇ ਆ। ਅਸੀਂ ਕਈ ਜਗ੍ਹਾ ਤੇ ਪੈਸੇ ਫਾਜ਼ਿਲਕਾ ਦੇ ਵਿੱਚ ਕਈ ਮੈਂ ਜਗ੍ਹਾ ਤੇ ਦਿੱਤੇ ਪੈਸੇ, ਉਹ ਨਹੀਂ ਲਾ ਰਹੇ, ਜਾਣ ਕੇ ਵੀ ਇਹਨਾਂ ਦਾ ਨਾਂ ਹੋਊਗਾ।
ਜੀ।
ਉਹ ਇਸ ਕਰਕੇ ਇਹ ਜਿਹੜੀ ਜ਼ਿੰਮੇਵਾਰੀ ਹੈ ਸਟੇਟ ਗਵਰਨਮੈਂਟ ਦੀ ਹੈ। ਇੱਥੋਂ ਦੇ ਜਿਹੜੇ ਹਲਕੇ ਦਾ MLA ਹੈ, ਇੱਥੋਂ ਦੇ ਜਿਹੜੇ ਪ੍ਰਸ਼ਾਸਨ ਹੈ, ਇਹ ਉਹਨਾਂ ਨੇ ਖਿਆਲ ਕਰਨਾ ਕਿ ਅਸੀਂ ਕਿੱਥੋਂ ਕੀ ਕਰਨਾ ਹੈ।
ਅਸੀਂ ਤਾਂ ਦੱਸਣਾ ਹੈ ਵੀ ਆਹ ਤੁਸੀਂ ਇੱਥੇ ਕਰਨਾ ਹੈ, ਅਗਾਂਹ ਕਰਦੇ ਨਹੀਂ ਕਰਦੇ, 27 'ਚ ਸਰਕਾਰ ਆ ਜਾਣੀ, ਇਹੀ ਵਧੀਆ, ਇਹੀ ਸਾਰਾ ਕੁਝ ਵਧੀਆ ਜਿਹੜਾ ਹੈ ਇਹ ਕਰਦੇ ਆ।
ਗੱਲ ਕਰ ਲਈਏ, ਪਿੱਛੇ ਜਿਹੇ ਇੱਕ ਹਲਕਾ ਵਿਧਾਇਕ ਦਾ ਜਿਹੜਾ ਬਿਆਨ ਬੜਾ ਵਾਇਰਲ ਹੋਇਆ ਸੀ ਪਿੰਡ ਨੂੰ ਲੈ ਕੇ, ਕਹਿੰਦੇ ਵੀ ਮੈਂ ਇੱਧਰ ਵਾਲੀ ਤਾਂ ਸੜਕ ਬਣਾ ਦਾਂਗਾ, ਪਰ ਮੈਨੂੰ ਸ਼ੇਰ ਸਿੰਘ ਘੁਬਾਇਆ ਵਾਲੀ ਜਿਹੜੀ ਘਰ ਨੂੰ ਜਾਂਦੀ ਸੜਕ ਬਾਰੇ ਨਾ ਕਿਹੋ, ਉਹ ਗੁੱਸਾ ਨਾ ਕਰਿਓ। ਇਹਦੇ ਬਾਰੇ ਕੀ ਕਹੋ?
ਇਹ ਤੁਸੀਂ ਲੀਡਰ ਬਣ ਸਕਦੇ ਹੋ? ਇਹ ਕੋਈ ਲੀਡਰ, ਮੈਂ ਜੇ ਮੇਰੇ ਘਰ ਨੂੰ ਜਾਂਦੀ ਸੜਕ ਹੈ, ਇਹ ਫਿਰਨੀ ਰੋਡ ਹੈ, ਇਹ ਮੈਂ ਇਕੱਲੇ ਤਾਂ ਨਹੀਂ ਲੰਘਣਾ। ਇੱਥੇ ਤੇ ਟਾਹਲੀ ਵਾਲਾ ਪਿੰਡ ਹੈ, ਚੱਕ ਖੀਵਾ ਹੈ, ਗਹਿਲੇ ਵਾਲਾ ਹੈ, ਲਮੋਚੜ ਖੁਰਦ ਹੈ, ਫਾਜ਼ਿਲਕਾ ਲੋਕ ਜਾਂਦੇ, ਇੱਥੋਂ ਲੰਘ ਕੇ ਜਾਂਦੇ। ਉਹ ਇਹਨਾਂ ਤੇ ਬਣਾਈ ਨਹੀਂ ਹੈ ਨਾ, ਇਹਨਾਂ ਤੋਂ ਉਲਟਾ ਤੋੜੀ ਹੈ। ਆਹ ਵਾਟਰ ਸਪਲਾਈ ਸਕੀਮ ਦੇ ਵਿੱਚ ਇਹਨਾਂ ਨੇ ਚਾਲੂ ਕਰਤਾ, ਪੈਸਾ ਉਹਨਾਂ ਦੇ ਕੋਲ ਹੈ ਨਹੀਂ। ਉਹ ਤੋੜਤੀ, ਉਹਨੂੰ ਕਹੇ ਵੀ ਦੱਸੋ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਜੇ ਤੁਸੀਂ ਪੈਸੇ ਨਹੀਂ ਦੇਣੇ ਬਣਾਉਣ ਵਾਸਤੇ ਤਾਂ ਕਿਵੇਂ ਹੋਊਗਾ? ਸੋ ਇਸ ਕਰਕੇ ਇਹ ਗੱਲਾਂ ਮੈਂ ਸਮਝਦਾ ਕਿ ਫਜ਼ੂਲ ਨੇ। ਇਹ ਗੱਲਾਂ ਇਹਨਾਂ ਦਾ ਕੋਈ ਤੁਕ ਹੀ ਨਹੀਂ ਕਿ ਮੇਰੇ ਘਰ, ਮੈਂ ਤੁਹਾਡੇ ਤੋਂ ਬਣਾਊਂਗਾ ਕਿ ਮੈਂ ਜੇ ਮੇਰੇ ਕੋਲ ਹੈਗੇ ਤਾਂ ਮੈਂ ਆਪਦੀ ਸੜਕ, ਮੈਂ ਆਪਦੇ ਘਰ ਨੂੰ ਤਾਂ ਮੈਂ ਆਪ ਹੀ ਬਣਾਊਂਗਾ ਨਾ। ਇਸ ਕਰਕੇ ਉਹ ਇਹ ਗੱਲਾਂ ਫਜ਼ੂਲ ਹੈ, ਇਹਨਾਂ ਦੇ ਕਰਨ ਨਾਲ ਕੀ ਹੋਣਾ? ਉਹਦੇ ਕਹਿਣ ਨਾਲ ਨਾ ਕੁਝ ਰੁਕ ਜਾਣਾ ਹੈ, ਨਾ ਹੋਣਾ, ਕਰਨੇ ਜੋਗੇ ਤਾਂ ਹੈ ਕੱਖ ਨਹੀਂ। ਆਪਦਾ ਜੋ ਕਰੀ ਜਾਂਦੇ ਉਹ ਤੁਹਾਡੇ ਸਾਹਮਣੇ ਹੈ, ਕਿਵੇਂ ਚੱਲ ਰਿਹਾ ਇਹਨਾਂ ਦਾ ਸਿਸਟਮ।
2027 ਦੇ ਇਲੈਕਸ਼ਨਾਂ ਦੀ ਗੱਲ ਕਰ ਲਈਏ ਤਾਂ 2027 ਦੇ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਂਗਰਸ ਪਾਰਟੀ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ?
ਅਸੀਂ ਤਿਆਰੀ ਕਰ ਰਹੇ ਹਾਂ। ਅਸੀਂ ਸਾਰੀਆਂ, ਮੈਂ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੀਆਂ ਨੌ ਦੀਆਂ ਨੌ ਸੀਟਾਂ ਜਿਹੜੀਆਂ ਹੈ, ਉਹ ਅਸੀਂ ਜਿੱਤਾਂਗੇ। ਇਸ ਤੋਂ ਬਾਅਦ ਵੀ ਜਿੱਥੇ ਕਿਤੇ ਜ਼ਿੰਮੇਵਾਰੀ ਲੱਗੇਗੀ, ਜਿੱਥੇ ਮੇਰਾ ਕੋਈ ਅਸਰ ਹੈ, ਤੇ ਮੈਂ ਉੱਥੇ ਵੀ ਪੂਰਾ ਵਰਕ ਕਰਕੇ Punjab ਸਰਕਾਰ ਦੀਆਂ ਸੀਟਾਂ ਜਿੱਤ ਕੇ Punjab ਦੀ ਸਰਕਾਰ ਬਣਾਵਾਂ।
ਜਲਾਲਾਬਾਦ ਦੇ ਵਿੱਚ ਗੱਲ ਕਰ ਲਈਏ, ਜੇਕਰ ਕਿਸੇ ਨੂੰ ਕੋਈ ਟਿਕਟ ਮਿਲਦੀ ਹੈ ਤਾਂ ਕੀ ਉਹ ਉਸ ਦੇ ਨਾਲ ਸ਼ੇਰ ਸਿੰਘ ਘੁਬਾਇਆ ਜੀ ਨਾਲ ਚੱਲਣਗੇ?
ਅਸੀਂ ਕਾਂਗਰਸ ਦੇ ਸਿਪਾਹੀ ਹਾਂ।
ਜੀ।
ਕਾਂਗਰਸ ਦੇ ਸਪੋਰਟ ਕਰਾਂਗੇ। ਕਾਂਗਰਸ ਦਾ ਕੈਂਡੀਡੇਟ ਕੋਈ ਵੀ ਹੋਵੇ, ਉਹਨੂੰ ਅਸੀਂ ਇਲੈਕਸ਼ਨ ਦੇ ਤੋਂ ਜਿਤਾ।
ਤੁਸੀਂ ਆਪਦੀ ਕੋਈ ਦਾਅਵੇਦਾਰੀ ਕਰ ਰਹੇ ਹੋ?
ਨਹੀਂ, ਉਹ ਤਾਂ ਹਾਈ ਕਮਾਂਡ ਦੀ ਹੈ, ਮੇਰੀ ਕੋਈ ਦਾਅਵੇਦਾਰੀ ਨਹੀਂ। ਮੈਂ ਮੈਂਬਰ ਪਾਰਲੀਮੈਂਟ ਹਾਂ।
ਜੀ।
ਬੇਟਾ ਮੇਰਾ ਫਾਜ਼ਿਲਕਾ ਤੋਂ ਇਲੈਕਸ਼ਨ ਹਾਂ, ਤਾਂ ਜਿਹੜਾ ਕੋਈ ਚੰਗਾ ਅਸੀਂ ਕੈਂਡੀਡੇਟ ਦੇਖਾਂਗੇ, ਜਿਹੜਾ ਚੰਗਾ ਕੈਂਡੀਡੇਟ ਹੋ ਗਿਆ, ਉਹਦੀ ਸਿਫਾਰਿਸ਼ ਵੀ ਕਰਾਂਗੇ।
ਉਹ ਫਾਜ਼ਿਲਕਾ ਤੋਂ ਹੀ ਲੜਨਗੇ? ਜੀ।
ਤੇ ਉਹ ਅਸੀਂ ਇਲੈਕਸ਼ਨ ਜਿਤਾ ਕੇ ਦਿਆਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਸਾਥ ਵੀ ਦਿਓਗੇ ਫਿਰ ਪੂਰਾ?
ਪੂਰਾ ਸਾਥ ਦਿਆਂਗੇ ਅਸੀਂ। ਕਦੇ ਗਦਾਰੀ ਵਾਲਾ ਸਾਡਾ ਕੋਈ ਸਾਡੇ ਖੂਨ 'ਚ ਹੀ ਹੈ ਨਹੀਂ।
ਹਾਂ।
ਗਦਾਰ ਜਿਹੜੇ ਲੋਕ ਹੈ, ਉਹ ਲੋਕ ਉਹਨਾਂ ਨੂੰ ਜਾਣਦੇ ਹੈ, ਜਿਹੜੇ ਪਿੱਠ ਛੁਰਾ ਮਾਰਦੇ ਆ ਤੇ ਸਰਕਾਰਾਂ ਵਿੱਚ ਆ ਕੇ ਕਹਿੰਦੇ ਵੀ ਅਸੀਂ ਬਹੁਤ ਕੁਝ ਕੀਤਾ, ਵਾਹ ਵਾਹ ਕਰਦੇ। ਅਸੀਂ ਉਹਨਾਂ ਵਿੱਚੋਂ ਨਹੀਂ ਹੈ।
ਤਾਂ ਬਿਲਕੁਲ ਇਹ ਸਨ MP ਸ਼ੇਰ ਸਿੰਘ ਘੁਬਾਇਆ ਜੀ, ਜਿਨ੍ਹਾਂ ਦੇ ਨਾਲ ਅੱਜ ਆਪਾਂ ਗੱਲਬਾਤ ਕੀਤੀ ਹੈ ਔਰ ਇਸੇ ਤਰ੍ਹਾਂ ਜਲਾਲਾਬਾਦ ਪੋਲਿਟਿਕਸ ਪ੍ਰੋਗਰਾਮ ਜਾਰੀ ਰਹੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੁਝ ਸਵਾਲ ਸਾਡੇ ਰਹਿ ਗਏ ਹੋਣ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਸਵਾਲ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਵਾਲ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ ਤੇ ਪੁੱਛਦੇ ਰਹਾਂਗੇ। ਧੰਨਵਾਦ।